ਪੰਜਾਬੀਓ, ਸਤਿ ਸ੍ਰੀ ਅਕਾਲ। ਅਕਸਰ ਅਸੀਂ ਵੇਖਿਆ ਹੋਣਾ ਕਿ ਕੁਝ ਔਰਤਾਂ ਆਪਣੇ ਪਤੀ ਨੂੰ ਹਰ ਸਮੇਂ ਨੀਵਾਂ ਵਿਖਾਉਂਦੀਆਂ ਰਹਿੰਦੀਆਂ, ਆਪਣੇ ਆਪ ਨੂੰ ਹੀ ਸਮਝਦਾਰ, ਸਿਆਣਾ ਪੇਸ਼ ਕਰਦੀਆਂ ਰਹਿੰਦੀਆਂ। ਹਰ ਇੱਕ ਗੱਲ ਦੇ ਵਿੱਚ ਆਪ ਹੀ ਅੱਗੇ ਰਹਿਣਾ, ਆਪ ਹੀ ਪ੍ਰਧਾਨ ਬਣੇ ਰਹਿਣਾ। ਮੈਂ ਦੇਸੀ ਭਾਸ਼ਾ 'ਚ ਕਹਾਂ ਤਾਂ ਆਪਦੇ ਘਰ ਵਾਲੇ ਨੂੰ, ਆਪਦੇ ਪਤੀ ਨੂੰ ਬੁੱਧੂ ਜਿਹਾ ਬਣਾ ਕੇ ਪੇਸ਼ ਕਰਨਾ ਕਿ ਇਹਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ। ਹਰ ਇੱਕ ਮਸਲੇ ਦੇ ਵਿੱਚ ਆਪਣੇ ਆਪ ਨੂੰ ਹੀ ਮੂਹਰੇ ਰੱਖਣਾ ਘਰ ਦੇ ਹਰ ਇੱਕ ਫੈਸਲੇ ਦੇ ਵਿੱਚ। ਤਾਂ ਕੀ ਹੁੰਦਾ ਇਹਨਾਂ ਕਰਨ ਦੇ ਨਾਲ? ਮੇਰਾ ਮਤਲਬ ਕਹਿਣ ਦਾ ਇਹ ਨਹੀਂ ਹੈ ਕਿ ਔਰਤ ਕਿਸੇ ਗੱਲ ਤੋਂ ਘੱਟ ਹੈ, ਪਰ ਜੇ ਅਸੀਂ ਸਮਾਜਿਕ ਤੌਰ 'ਤੇ ਵੇਖਦੇ ਹਾਂ, ਧਾਰਮਿਕ ਤੌਰ 'ਤੇ ਵੇਖਦੇ ਹਾਂ, ਤਾਂ ਮਰਦ ਨੂੰ ਪਰਿਵਾਰ ਦਾ ਆਗੂ ਬਣਾਇਆ ਗਿਆ ਹੈ। ਔਰਤ ਦੀ ਜ਼ਿੰਮੇਵਾਰੀ ਲਾਈ ਗਈ ਹੈ ਘਰ ਦੇ ਕੰਮਕਾਰ, ਪਰਿਵਾਰ ਨੂੰ ਸਾਂਭਣ ਦੀ, ਤੇ ਮਰਦ ਦੀ ਜ਼ਿੰਮੇਵਾਰੀ ਲਾਈ ਗਈ ਹੈ ਬਾਹਰ ਕੰਮਕਾਰ ਕਰਨਾ, ਕਮਾਈ ਕਰਕੇ ਲੈ ਕੇ ਆਉਣੀ, ਪਰਿਵਾਰ ਦੇ ਗੁਜ਼ਾਰੇ ਦਾ ਪ੍ਰਬੰਧ ਕਰਨਾ। ਪਰ ਕਈ ਔਰਤਾਂ ਐਵੇਂ ਨਹੀਂ ਕਰਦੀਆਂ, ਆਪਣੇ ਪਤੀ ਨੂੰ ਹਮੇਸ਼ਾ ਹੀ ਪਿੱਛੇ ਰੱਖਣਾ। ਪਰ ਜਿਹੜੀਆਂ ਖਾਨਦਾਨੀ ਚੰਗੀ ਕੁੱਖ ਦੀਆਂ ਸਮਝਦਾਰ ਔਰਤਾਂ ਹੁੰਦੀਆਂ, ਉਹ ਜਦੋਂ ਕਿਸੇ ਘਰ ਵਿੱਚ ਵਿਆਹ ਕੇ ਆਉਂਦੀਆਂ ਨਾ, ਤਾਂ ਜਿੱਥੇ ਉਹਨਾਂ ਨੇ ਆਪਣੇ ਪਤੀ ਦਾ, ਸਹੁਰੇ ਪਰਿਵਾਰ ਦਾ ਮਾਣ ਇੱਜ਼ਤ ਵਧਾਉਣਾ ਹੁੰਦਾ ਹੈ, ਤੇ ਉੱਥੇ ਉਹਨਾਂ ਦੇ ਗੁਣਾਂ ਦੇ ਨਾਲ ਉਹਨਾਂ ਦੇ ਪੇਕੇ ਪਰਿਵਾਰ, ਉਹਦੇ ਮਾਂ ਪਿਓ ਦੀ ਵੀ ਇੱਜ਼ਤ ਬਣਦੀ ਹੈ ਵੀ ਯਾਰ, ਇਹਦਾ ਮਾਂ ਪਿਓ ਸਮਝਦਾਰ ਹੋਣਾ, ਜਿਹੜੀ ਇਹ ਐਡੀ ਸਮਝਦਾਰ ਔਰਤ ਨੇ ਆ ਕੇ ਇਸ ਘਰ ਨੂੰ, ਇਸ ਪਰਿਵਾਰ ਨੂੰ ਸਾਂਭ ਲਿਆ। ਮੇਰੇ ਕਹਿਣ ਦਾ ਮਤਲਬ, ਕਈ ਵਾਰ ਤਾਂ ਕਈ ਤਾਂ ਐਸੀਆਂ ਔਰਤਾਂ ਵੀ ਹੁੰਦੀਆਂ ਜਿਹੜੀਆਂ ਆਪਦੇ ਪਤੀ ਦੇ ਜਿਉਂਦੇ ਨੂੰ ਵੀ ਮਰਿਆ ਬਰਾਬਰ ਕਰ ਰੱਖਦੀਆਂ, ਕਿਉਂਕਿ ਹਰ ਗੱਲ ਆਪ ਕਰਨੀ, ਹਰੇਕ ਗੱਲ ਦੇ ਵਿੱਚ ਫੈਸਲਾ ਆਪ ਕਰਨਾ, ਉਹ ਇੱਕ ਫਾਰਮੈਲਿਟੀ ਤੌਰ 'ਤੇ ਉਹਨੂੰ ਨਾਲ ਰੱਖਣਾ, ਉਹਦੀ ਕੋਈ ਗੱਲ ਸੁਣਨੀ ਨਹੀਂ, ਸਮਝਣੀ ਨਹੀਂ। ਪਰ ਜਿਹੜੀਆਂ ਖਾਨਦਾਨੀ ਤੇ ਇੱਜ਼ਤਦਾਰ ਔਰਤਾਂ ਹੁੰਦੀਆਂ ਨਾ, ਉਹਨਾਂ ਦੀ ਇੱਕ ਮੈਂ ਤੁਹਾਡੇ ਨਾਲ ਉਦਾਹਰਨ ਸਾਂਝੀ ਕਰਨੀ ਚਾਹੁੰਦਾ। ਇੱਕ ਪੁਰਾਣੇ ਸਮਿਆਂ ਦੀ ਗੱਲ ਹੈ ਕਿ ਇੱਕ ਬਹੁਤ ਵਧੀਆ ਪਰਿਵਾਰ, ਮੀਆਂ ਬੀਵੀ, ਉਹਨਾਂ ਦੇ ਤਿੰਨ ਬੱਚੇ ਸੀ। ਤਾਂ ਕੁਦਰਤ ਦਾ ਭਾਣਾ, ਉਹ ਘਰ ਦੇ ਮਾਲਕ ਦੀ, ਮਰਦ ਦੀ ਮੌਤ ਹੋ ਗਈ। ਤਾਂ ਬੱਚੇ ਛੋਟੇ ਸੀ ਅਤੇ ਖੇਤੀਬਾੜੀ ਦਾ ਕਾਰੋਬਾਰ, ਜੋ ਵੀ ਕੰਮਕਾਰ ਸੀ, ਉਸ ਔਰਤ ਨੇ ਬੜੀ ਸਹਿਜਤਾ ਦੇ ਨਾਲ, ਸਮਝਦਾਰੀ ਦੇ ਨਾਲ ਸੰਭਾਲਿਆ। ਕੁਝ ਨੌਕਰ ਰੱਖੇ, ਕੁਝ ਭੈਣਾਂ ਭਰਾਵਾਂ ਨੂੰ, ਦਿਓਰਾਂ ਜੇਠਾਂ ਦੇ ਸਹਿਯੋਗ ਦੇ ਨਾਲ ਆਪਣਾ ਜੋ ਖੇਤੀਬਾੜੀ ਦਾ ਕੰਮ ਸੀ, ਉਹ ਚਾਲੂ ਰੱਖਿਆ। ਤਾਂ ਕੀ ਹੋਇਆ ਕਿ ਅਕਸਰ ਹੀ ਬੱਚੇ ਕੁਝ ਖਾਣ ਵਾਸਤੇ ਜਾਂ ਸਕੂਲ ਦੀਆਂ ਕਾਪੀਆਂ ਕਿਤਾਬਾਂ ਵਾਸਤੇ, ਲੋੜਾਂ ਵਾਸਤੇ ਪੈਸਾ ਮੰਗਦੇ ਆ। ਤਾਂ ਉਹ ਔਰਤ ਆਖਿਆ ਕਰੇ, ਜਦੋਂ ਬੱਚੇ ਕਦੇ ਪੈਸਾ ਮੰਗਣਾ ਤਾਂ ਉਹ ਔਰਤ ਨੇ ਕਹਿਣਾ ਕਿ ਆਪਦੇ ਡੈਡੀ ਤੋਂ ਲੈ ਲਓ। ਬੱਚੇ ਅੰਦਰ ਜਾਇਆ ਕਰਨ, ਜਿਹੜੀ ਆਪਦੀ ਲੋੜ ਦਾ ਪੈਸਾ ਲੈ ਆਇਆ ਕਰਨ, ਵਰਤ ਲਿਆ ਕਰਨ। ਚੱਲਦਾ ਰਿਹਾ, ਚੱਲਦਾ ਰਿਹਾ ਤੇ ਉਹਨਾਂ ਦੇ ਘਰੇ ਇੱਕ ਨੌਕਰ ਜਿਹੜਾ ਕੰਮ ਕਰਦਾ ਸੀ, ਉਹ ਇਹ ਚੀਜ਼ ਨੂੰ ਨੋਟ ਕਰਿਆ ਕਰੇ, ਵੇਖਿਆ ਕਰੇ, ਯਾਰ ਵੀ ਇਹ ਇਉਂ ਕਹਿੰਦੀ ਹੈ ਤੇ ਇਹਦੇ ਘਰ ਵਾਲੇ ਦੀ ਤਾਂ ਮੌਤ ਹੋ ਚੁੱਕੀ ਹੈ। ਤੇ ਉਹਦੇ ਦਿਮਾਗ ਦੇ ਵਿੱਚ ਗਲਤ ਖਿਆਲ ਆਏ ਵੀ ਹੋ ਸਕਦਾ ਯਾਰ ਇਹਨੇ ਕੋਈ ਉਸ ਤਰ੍ਹਾਂ ਦਾ ਬੰਦਾ ਨਾ ਰੱਖਿਆ ਹੋਵੇ ਘਰੇ, ਸਾਰੇ ਸਮਾਜ ਤੋਂ ਚੋਰੀ, ਵੀ ਉਹ ਅੰਦਰ ਹੀ ਅੰਦਰ ਰਹਿੰਦਾ ਹੋਵੇ, ਇਕੱਲਾ ਬੱਚਿਆਂ ਨੂੰ ਪਤਾ ਹੋਵੇ ਤੇ ਲੋਕਾਂ ਨੂੰ ਨਾ ਪਤਾ ਹੋਵੇ। ਤਾਂ ਇੱਕ ਦਿਨ ਉਹਨੇ ਫਿਰ ਬੱਚਿਆਂ ਨੇ ਪੈਸੇ ਮੰਗੇ ਕਿ ਮੰਮੀ ਸਾਨੂੰ, ਮੈਂ ਸਕੂਲ ਜਾਣਾ, ਮੈਨੂੰ ਪੈਸੇ ਦੇ ਦੇ। ਕਹਿੰਦੀ ਆਪਦੇ ਡੈਡੀ ਤੋਂ ਲੈ ਲਓ। ਤਾਂ ਉਹ ਬੱਚਾ ਅੰਦਰ ਗਿਆ ਤਾਂ ਉਹ ਜਿਹੜਾ ਨੌਕਰ ਸੀ ਉਹਨਾਂ ਦਾ, ਉਹ ਇੱਕ ਸਾਈਡ 'ਤੇ ਬਾਰੀ ਵਿੱਚ ਦੇਖਦਾ ਹੈ। ਤਾਂ ਕੀ ਦੇਖਦਾ ਹੈ ਕਿ ਇੱਕ ਕੰਧ ਦੇ ਉੱਤੇ, ਹੈਂਗਰ ਦੇ ਉੱਤੇ ਕਮੀਜ਼ ਟੰਗਿਆ ਹੈ। ਕਮੀਜ਼ ਦੇ ਵਿੱਚੋਂ ਬੱਚਾ ਬਟੂਆ ਕੱਢਦਾ ਤੇ ਬਟੂਏ 'ਚੋਂ ਪੈਸੇ ਲੈਂਦਾ ਚਲਾ ਜਾਂਦਾ। ਤਾਂ ਉਹ ਨੌਕਰ ਪੁੱਛਦਾ ਕਿ ਸਰਦਾਰਨੀ ਜੀ, ਮੈਂ ਇੱਕ ਚੀਜ਼ ਨੋਟ ਕੀਤੀ, ਤੁਸੀਂ ਅਕਸਰ ਬੱਚਿਆਂ ਨੂੰ ਕਹਿੰਦੇ ਹੋ ਕਿ ਆਪਣੇ ਡੈਡੀ ਤੋਂ ਪੈਸੇ ਲੈ ਲਓ, ਤੇ ਮੈਂ ਇਹ ਚੀਜ਼ ਦਾ ਥੋੜ੍ਹਾ ਜਿਹਾ ਪਤਾ ਕਰਨ ਵਾਸਤੇ ਤੇ ਮੈਂ ਬਾਰੀ ਦੇ ਵਿੱਚ ਦੀ ਦੇਖਿਆ ਤੇ ਤੁਹਾਡਾ ਬੇਟਾ ਇੱਕ ਕਮੀਜ਼ ਟੰਗੀ ਹੋਈ ਹੈ, ਉਹਦੇ ਵਿੱਚੋਂ ਬਟੂਏ 'ਚੋਂ ਪੈਸੇ ਕੱਢਦਾ ਤੇ ਲੈ ਜਾਂਦਾ। ਇਹਦਾ ਕੀ ਕਾਰਨ ਹੈ? ਮੈਂ ਥੋੜ੍ਹਾ ਸ਼ਾਰਟ ਦੇ ਵਿੱਚ ਦੱਸਣਾ ਚਾਹੁੰਦਾ। ਤਾਂ ਉਹ ਕਹਿੰਦੀ ਆ, ਕਾਕਾ, ਇਹ ਸਮਾਜ ਐਸਾ ਹੈ, ਜਿਵੇਂ ਅਕਸਰ ਕਹਿ ਦਿੰਦੇ ਆ ਨਾ, ਰੰਡੀ ਤਾਂ ਰੰਡ ਕੱਟ ਲਵੇ, ਕੱਟਣ ਨਹੀਂ ਦਿੰਦੇ ਲੋਕ, ਕਿਉਂਕਿ ਸਮਾਜ ਦੇ ਵਿੱਚ ਰੰਡੀ ਔਰਤ ਨੂੰ ਗੁਜ਼ਾਰਾ ਕਰਨਾ ਬੜਾ ਔਖਾ, ਪਰ ਫਿਰ ਵੀ ਮੈਂ ਆਪਣੇ ਮਰੇ ਹੋਏ ਪਤੀ ਨੂੰ ਜਿਉਂਦਾ ਰੱਖਿਆ।
ਵੀ ਮੇਰੇ ਬੱਚੇ ਜਦੋਂ ਵੀ ਪੈਸੇ ਮੰਗਦੇ ਆ, ਉਹਨਾਂ ਦੇ ਦਿਮਾਗ ਦੇ ਵਿੱਚ ਉਹਨਾਂ ਨੂੰ ਇਹ ਅਹਿਸਾਸ ਹੋਵੇ, ਮਹਿਸੂਸ ਹੋਵੇ, ਸਾਡਾ ਪਿਓ, ਸਾਡਾ ਡੈਡੀ ਹਾਜ਼ਰ ਹੈ, ਜਿਉਂਦਾ ਜਾਗਦਾ ਹੈ। ਤਾਂ ਮੈਂ ਇਸੇ ਕਰਕੇ ਕਹਿੰਦੀ, ਮੈਂ ਡੇਲੀ ਉਹਨਾਂ ਦਾ ਕਮੀਜ਼ ਧੋਣੀ ਹੈ, ਧੋ ਕੇ ਜੋ ਵੀ ਪੈਸੇ ਹੁੰਦੇ ਆ ਮੈਂ ਉਹਨਾਂ ਦੇ ਬਟੂਏ 'ਚ ਪਾ ਦਿੰਦੀ ਹਾਂ ਅਤੇ ਮੇਰੇ ਬੱਚੇ ਜਦੋਂ ਲੋੜ ਪੈਂਦੀ ਉਹ ਕੱਢ ਲੈਂਦੇ ਆ। ਅਤੇ ਇਸ ਤਰ੍ਹਾਂ ਮੇਰੇ ਬੱਚਿਆਂ ਦੇ ਵਿੱਚ ਦਿਲ ਦੇ ਵਿੱਚ ਵੀ ਉਹਨਾਂ ਦਾ ਪਿਤਾ ਜਿਉਂਦਾ ਅਤੇ ਮੇਰੇ ਲਈ ਤਾਂ ਹਰ ਇੱਕ ਕਦਮ 'ਤੇ, ਹਰ ਇੱਕ ਸਮੇਂ ਹੀ ਉਹਨਾਂ ਦੀ ਲੋੜ ਹੈ, ਉਹਨਾਂ ਦੀ ਯਾਦ ਦੇ ਨਾਲ ਮੈਂ ਸਾਰਾ ਗੁਜ਼ਾਰਾ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੀਆਂ ਖਾਨਦਾਨੀ ਚੰਗੇ ਕੁੱਖ ਦੀਆਂ, ਪਰਿਵਾਰ ਦੀਆਂ ਜਣੀਆਂ ਧੀਆਂ ਨੂੰਹਾਂ ਬਣ ਕੇ ਆਉਂਦੀਆਂ ਨਾ, ਉਹ ਮਰੇ ਹੋਏ ਪਤੀ ਨੂੰ ਵੀ ਜਿਉਂਦਾ ਰੱਖ ਲੈਂਦੀਆਂ ਅਤੇ ਬੇਅਕਲ ਬੇਸਮਝ ਔਰਤਾਂ ਜਿਉਂਦੇ ਪਤੀ ਨੂੰ ਵੀ ਮਰਿਆਂ ਬਰਾਬਰ ਕਰਕੇ ਰੱਖਦੀਆਂ। ਮੇਰੀ ਗੱਲ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ। ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ।